ਧਨਾਸਰੀ ਮਹੱਲਾ ਪੰਜਵਾ। ਛਡਾਏ ਲਿਓ ਮਹਾਬਲੀ ਤੇ।
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਿੱਖਾਂ ਦੀ ਰੱਖਿਆ ਦਾ ਸ਼ਬਦ ਉਚਾਰਦੇ ਹੈ। ਜਿਸ ਵੇਲੇ ਅੰਮ੍ਰਿਤਸਰ ਸਾਹਿਬ ਸੁਲ੍ਹੀ ਨਹੀਂ ਆ ਸਕਿਆ, ਆਵਿਆਂ 'ਚ ਪੈ ਕੇ ਸੜ ਗਿਆ ਸੀ, ਉਸ ਵਕਤ ਸ੍ਰੀ ਮੁਖ ਵਾਕ ਉਚਾਰਨ ਕੀਤਾ ਸਿੱਖਾਂ ਦੀ ਰੱਖਿਆ ਤੋਂ।
ਛਡਾਏ ਲਿਓ ਮਹਾਬਲੀ ਤੇ,
ਮਹਾਬਲੀ ਜੋ ਤੁਰਕ ਸੀ, ਜਿਹਦੀ ਖੋਹ ਬੜੀ ਭਾਰੀ ਸੀ, ਉਸ ਤੋਂ ਸੰਗਤ ਦੇ ਤਾਂ ਛੁਡਾ ਲਿਆ ਅੰਮ੍ਰਿਤਸਰ ਸਾਹਿਬ ਦੀ ਤੋਂ ਨੂੰ ਆਪਦੇ ਚਰਨਾਂ 'ਚ ਪਾ ਕੇ ਸੱਚੇ ਪਾਤਸ਼ਾਹ ਨੇ ਛੁਡਾ ਲਿਓ।
ਆਪਣੇ ਚਰਨ ਪਰਾਤ।
ਮਹਾਬਲੀ ਕੌਣ ਹੈ? ਅਗਿਆਨ। ਮਹਾਬਲੀ ਕੌਣ ਹੈ? ਕਾਲ। ਇਸ ਤੋਂ ਵੀ ਆਪਦੇ ਪਿਆਰੇ ਨੂੰ ਛੁਡਾ ਲਿਆ, ਆਪਦੇ ਚਰਨਾਂ ਦੀ ਪ੍ਰਾਪਤੀ ਕਰਾ ਕੇ ਪਾ ਕੇ ਚਰਨਾਂ ਵਿੱਚ
ਆਪਣੇ ਚਰਨ ਪਰਾਤ। ਏਕ ਨਾਮ ਦੀਓ ਮਨ ਮੰਤਾ,
ਇੱਕ ਨਾਮ ਦਾ ਮੰਤਰ ਸ਼ਿਰੋਮਣੀ ਮੰਤਰ ਬਖਸ਼ਿਆ ਮਹਾਰਾਜ ਨੇ।
ਬਿਨਸ ਨ ਕਤਹੂ ਜਾਤ।
ਇਹ ਐਸਾ ਪਰਮੇਸ਼ਰ ਦਾ ਨਾਮ ਹੈ ਜੋ ਜਪਣ ਵਾਲਾ ਕਦੇ ਉਹ ਬਿਨਸਦਾ ਨਹੀਂ, ਨਾਸ ਨਹੀਂ ਹੁੰਦਾ ਤੇ ਨਾ ਕਿਤੇ ਜੂਨਾਂ 'ਚ ਜਾਂਦਾ, ਮੁਕਤ ਹੋ ਜਾਂਦਾ ਹੈ। ਨਾਮ ਵੀ ਕਿਤੇ ਬਿਨਸ ਨਹੀਂ ਜਾਂਦਾ, ਨਾ ਕਿਸੇ ਪਾਸੇ ਗੁਆਚ ਜਾਂਦਾ ਹੈ।
ਸਤਿਗੁਰ ਪੂਰੈ ਕੀਨੀ ਦਾਤ।
ਇਹ ਪੂਰੀਆਂ ਸਤਿਗੁਰਾਂ ਨੂੰ ਅੰਮ੍ਰਿਤ ਨਾਮ ਦੀ ਦਾਤ ਦੇਣਾ ਕੀਤੀ ਹੈ।
ਹਰ ਹਰ ਨਾਮ ਦਿਓ Kirtan ਕੋ,
ਪਰਮੇਸ਼ਰ ਦਾ ਨਾਮ ਗੁਰੂ ਸਾਹਿਬ ਨੇ Kirtan ਗਾਉਣ ਵਾਸਤੇ ਦਿੱਤਾ ਹੈ।
ਭਈ ਹਮਾਰੀ ਗਾਤ।
ਇਸ ਪ੍ਰਕਾਰ ਹਮਾਰੀ ਸਾਡੀ ਗਤੀ ਹੋ ਗਈ ਹੈ, ਕਲਿਆਣ ਹੋ ਗਈ ਹੈ, ਸਾਨੂੰ ਉਸ ਰੂਪ ਦੀ ਦਾਤ ਪ੍ਰਾਪਤੀ ਹੋ ਗਈ ਹੈ।
ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੇ,
ਅੰਗੀਕਾਰ ਪੱਖ ਕੀਤਾ ਵਾਹਿਗੁਰੂ ਨੇ ਆਪਣੇ ਜਾਣ ਕੇ ਗ੍ਰਹਿਣ ਕੀਤਾ ਹੈ।
ਭਗਤਨ ਕੀ ਰਾਖੀ ਪਾਤ।
ਭਗਤਾਂ ਦੀ ਪਤ ਸ਼੍ਰੇਣੀ ਰੱਖਣਾ ਕੀਤੀ ਹੈ, ਪਤ ਇੱਜ਼ਤ ਰੱਖਣਾ ਕੀਤੀ ਹੈ, ਅਬਰੋ ਰੱਖਣਾ ਕੀਤੀ ਪਤੀ ਅਕਾਲ ਪੁਰਖ ਨੇ।
ਨਾਨਕ ਚਰਨ ਗਏ ਪ੍ਰਭ ਆਪਣੇ,
ਸਤਿਗੁਰੂ ਜੀ ਕਹਿੰਦੇ ਹਨ ਆਪਣੇ ਵਾਹਿਗੁਰੂ ਦੇ ਚਰਨ ਕਮਲਾਂ ਨੂੰ ਜਦੋਂ ਪਕੜਨਾ ਕੀਤਾ ਪ੍ਰੇਮ ਨਾਲ, ਉਸ ਦਿਨ ਤੋਂ ਰਾਤ ਨੇ ਇੱਕ ਰਸ ਸੁਖ ਆਤਮਾ ਆਨੰਦ ਨੂੰ ਪਾਉਣਾ ਕੀਤਾ ਹੈ।
ਸੁਖ ਪਾਇਓ ਦਿਨ ਰਾਤ। ਧਨਾਸਰੀ ਮਹੱਲਾ ਪੰਜਵਾ। ਪਰ ਹਰਨ ਪਰ ਹਰਨਾ ਲੋਭ ਝੂਠ ਨਿੰਦਾ।
ਹੇ ਜੀਵ, ਪਰਾਏ ਪਦਾਰਥਾਂ ਨੂੰ ਹਰਨਾ ਚੁਰਾਉਂਦਾ ਹੀ ਰਹਿੰਦਾ ਹਰ ਵਕਤ। ਕਿਸੇ ਦਾ ਧਨ ਖੋਹ ਲਿਆ, ਕਿਸੇ ਦਾ ਬਸਤਰ ਚੱਕ ਲਏ, ਕਿਸੇ ਦੇ
ਪਰ ਹਰਨਾ ਲੋਭ ਝੂਠ ਨਿੰਦ,
ਅਤੇ ਪਰਾਏ ਪਦਾਰਥਾਂ ਨੂੰ ਹਰਨਾ ਕਰਦਾ, ਤੂੰ ਚੁਰਾਉਣਾ ਕਰਦਾ ਹੈ। ਪਰਾਇਆ ਇਸਤਰੀ ਪੁੱਤਰ ਆਦਿਕਾਂ ਨੂੰ ਚੁਰਾ ਲੈਣਾ, ਖੋਹ ਲੈਣਾ ਹੈ, ਲੋਭ ਬੋ ਕਰਦਾ ਹੈ, ਜੋੜਨ ਦਾ, ਝੂਠ ਬੋਲਦਾ ਹੈ, ਨਿੰਦ ਕਰਦਾ, ਨਿੰਦਿਆ ਕਰਦਾ ਹੈ।
ਇਵ ਹੀ ਕਰਤ ਗੁਦਾਰੀ।
ਇਸ ਪ੍ਰਕਾਰ ਕਰਦੇ ਹਨ ਤਾਰੀ ਸਾਰੀ ਉਮਰ ਹੀ ਗੁਜ਼ਾਰ ਦਿੱਤੀ, ਬਤੀਤ ਕਰ ਦਿੱਤੀ, ਕਦੇ ਲਾਇਕ ਨਾ ਬਣਿਆ।
ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ,
ਇਹ ਜਿਹੜੇ ਪਦਾਰਥ ਹੈ, ਜਿਵੇਂ ਮਿਰਗ ਤ੍ਰਿਸ਼ਨਾ ਦਾ ਪਾਣੀ ਹੁੰਦਾ ਹੈ, ਭੱਖ ਲਾਉਂਦੇ ਹੈ, ਦਰਿਆ ਚੜ੍ਹੇ ਹੋਏ ਪ੍ਰਤੀਤ ਹੁੰਦੇ ਹੈ, ਪਰ ਜੋ ਜਾਂਦੇ ਉੱਥੇ ਰੇਤਾ ਹੀ ਹੁੰਦਾ, ਉਦੋਂ ਪਰੇ ਫਿਰ ਮੀਲਕ ਦਿਖਦਾ ਹੈ। ਇਵੇਂ ਹੋਇਆ ਪਦਾਰਥ ਜਿਹੜਾ ਸੱਚਾ ਮੰਨਿਆ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਸੱਤਾ ਨਾਲ ਮਾਇਆ ਰੂਪੀ ਰੇਤਾਂ ਦਾ ਚਮਕਾਰਾ ਪੈਂਦਾ ਹੈ, ਉਹ ਸੱਤ ਨਹੀਂ ਹੈ। ਇਹ ਮਿਰਗ ਤ੍ਰਿਸ਼ਨਾ ਦੇ ਪਾਣੀ ਦੀ ਨਹੀਂ ਮਿੱਥਿਆ ਪਦਾਰਥ ਹਨਗੇ।
ਆਸ ਆਸ ਲੱਗੀ ਹੋਈ ਹੈ ਦੀਰਘ ਕਾਲ ਤੱਕ ਇੱਕ ਪਦਾਰਥ ਦੀ, ਤੇ ਮਿੱਥਿਆ ਨੂੰ ਹੋਇਆ ਜਿਵੇਂ ਸੰਖਮਰਮਰ ਪ੍ਰਤੀਤ ਹੁੰਦਾ, ਸਿੱਪੀ ਵਿੱਚ ਜਿਵੇਂ ਚਾਂਦੀ ਪ੍ਰਤੀਤ ਹੁੰਦੀ ਹੈ, ਜਿਵੇਂ ਰੱਜੂ 'ਚ ਸੱਪ ਪ੍ਰਤੀਤ ਹੁੰਦਾ, ਐਨ ਹੋਈਆਂ ਚੀਜ਼ਾਂ ਮੰਨੀਆਂ ਹੈ। ਤਾਂ ਮਿੱਥਿਆ ਉਹ ਹੁੰਦੀ ਜਿਹੜੀ ਪਹਿਲਾਂ ਨਾ ਹੋਵੇ ਤੇ ਮਗਰੋਂ ਨਾ ਹੋਵੇ, ਵਿਚਾਲੇ ਪ੍ਰਤੀਤ ਹੋਵੇ ਤੇ ਹੋਵੇ ਨਾ, ਐਸੀ ਅਣਹੋਈ ਸ੍ਰਿਸ਼ਟੀ ਪ੍ਰਤੀਤ ਹੋ ਰਹੀ ਹੈ।
ਮੀਠੀ
ਇਹ ਮਿੱਠੀ ਪਿਆਰੀ ਮੰਨੀ ਹੈ ਤਾਂ ਜਿੰਨੀ ਰਚਨਾ ਹੈ ਸਾਰੀ,
ਇਹ ਟੇਕ ਮਨਹਿ ਸਾਧਾਰੀ।
ਇਹ ਤਾਂ ਟੇਕ ਓਟ ਆਪਦੇ ਮਨ ਦੇ ਵਿੱਚ ਸਹਿਤ ਆਸਰੇ ਧਾਰਨ ਕੀਤੀ ਹੋਈ ਹੈ।
ਸਾਕਤ ਕੀ ਆਵਰਦਾ ਜਾਏ ਬਿਰਥਾਰੀ।
ਇਉਂ ਭਾਈ ਸਾਗਤ ਪੁਰਖ ਦੀ ਜਿਹੜੀ ਅਵਰਦਾ ਉਮਰ ਹੈ, ਆਯੂ ਹੈ, ਇਹ ਸਾਰੀ ਵਿਅਰਥ ਗੁਜ਼ਰਦੀ ਜਾ ਰਹੀ ਨਿਸਫਲੀ।
ਜੈਸੇ ਕਾਗਜ਼ ਕੇ ਭਾਰ ਮੂਸਾ ਟੂਕ ਗਵਾਵਤ,
ਜਿਸ ਪ੍ਰਕਾਰ ਦਫ਼ਤਰ ਹੋਣ ਕਿਸੇ ਦੇ, ਉਹ ਕਾਗਜ਼ਾਂ ਦੇ ਭਾਰਾਂ ਨੂੰ ਮੂਸਾ ਚੂਹਾ ਜਿਹੜਾ ਹੈ ਉਹ ਕੁਤਰ ਕੁਤਰ ਕੇ ਗਵਾ ਦਿੰਦਾ ਹੈ।
ਕਾਮ ਨਹੀਂ ਗਾਵਾਰੀ।
ਉਹ ਮੂਰਖ ਨੂੰ ਕਿਹੜਾ ਕਾਨੂੰਗੋ ਬਣਨਾ ਜਾਂ ਪਟਵਾਰਖਾਨੇ 'ਚ ਪਟਵਾਰੀ ਬਣ ਕੇ ਬਹਿਣਾ, ਉਹ ਗਵਾਰ ਮੂਰਖ ਦੇ ਕੰਮ ਨਹੀਂ ਆਉਂਦੇ ਕਾਗਜ਼। ਇਸੇ ਪ੍ਰਕਾਰ ਇਹ ਸਾਹਾਂ ਰੂਪੀ ਕਾਗਜ਼ਾਂ ਦੇ ਦਫ਼ਤਰ ਹੈ ਸਾਧ ਸੰਗਤ ਜੀ, ਅਤੇ ਜੀਵ ਹੈ ਚੂਹਾ, ਇਹ ਵਿਸ਼ੇ ਰੂਪੀ ਦੰਦਾਂ ਨਾਲ ਟੁੱਕ ਟੁੱਕ ਕੇ ਇਹਨਾਂ ਸਾਹਾਂ ਨੂੰ ਗਵਾ ਦਿੰਦਾ ਹੈ। ਸਾਹ ਸਾਰੇ ਨਿਸਫਲ ਦਫ਼ਤਰਾਂ ਵਾਂਗੂ ਨਿਕੰਮੇ ਕਰ ਦਿੰਦਾ, ਪਾੜ ਪਾੜ ਕੇ, ਕੱਟ ਕੱਟ ਕੇ। ਇਹ ਮੂਰਖ ਦੇ ਸਾਹ ਕੋਈ ਵੀ ਕੰਮ ਨਹੀਂ ਆਉਂਦਾ, ਨਿਸਫਲ ਜਾਂਦੇ ਸਾਰੇ ਵਿਕਾਰਾਂ 'ਚ ਲੱਗ ਕੇ।
ਰਹਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ,
ਹੇ ਪਾਰਬ੍ਰਹਮ ਪਰਮੇਸ਼ਰ ਸਰਬ ਕੇ ਮਾਲਕ, ਆਪ ਕਿਰਪਾ ਦ੍ਰਿਸ਼ਟੀ ਕਰੋ।
ਇਹ ਬੰਧਨ ਛੁਟਕਾਰੀ।
ਇਹ ਜਿਹੜੇ ਜੀਵ ਨੂੰ ਕਰਤਾ ਭੋਗਤਾ ਦੇ ਬੰਧਨ ਪਏ, ਉਹਨਾਂ ਤੋਂ ਛੁਡਾਉਣਾ ਕਰੋ ਜੀ ਆਪ।
ਬੂਡਤ ਅੰਧ ਨਾਨਕ ਪ੍ਰਭ ਕਾਢਤ,
ਹੇ ਮਹਾਰਾਜ, ਅਗਿਆਨੀ ਡੁੱਬ ਰਿਹਾ ਸੰਸਾਰ ਸਮੁੰਦਰ ਦੇ ਹਨੇਰੇ, ਅਗਿਆਨ ਦੇ ਹਨੇਰੇ ਕਰਕੇ ਕਿਰਪਾ ਕਰਕੇ ਕੱਢ ਲਓ ਆਪ।
ਸਾਧ ਜਨਾ ਸੰਗਾਰੀ।
ਸਹਿਤ ਵਿਸ਼ਿਆਂ ਰੂਪੀ ਗੱਲ ਜ਼ਹਿਰ ਦੇ ਜਿਸ ਦੇ ਅੰਦਰ ਪਦਾਰਥਾਂ ਰੂਪੀ ਪਾਣੀ ਹੈ,
ਸਾਧ ਜਨਾ ਸੰਗਾਰੀ।
ਸੰਤਾਂ ਜਨਾਂ ਦੀ ਸੰਗਤ ਵਿੱਚ ਮਿਲਾ ਕਰਕੇ ਕੱਢ ਲਓ ਆਪ, ਕਿਰਪਾ ਕਰੋ।
ਧਨਾਸਰੀ ਮਹੱਲਾ ਪੰਜਵਾ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਆਪਣਾ ਸੁਆਮੀ ਪਰਮੇਸ਼ਵਰ ਹੀ ਹੈ, ਜਿਨ੍ਹਾਂ ਨੇ ਸਿਮਰਨੇ ਯੋਗ ਦਾ Simran ਕੀਤਾ ਹੈ
ਸੀਤਲ ਤਨ ਮਨ ਛਾਤੀ।
ਉਹਨਾਂ ਦਾ ਸੀਤਲ ਤਨ ਵੀ ਹੋ ਗਿਆ, ਤਨ ਕਰਕੇ ਵੀ ਕੋਈ ਉਪਦਰਵ ਨਹੀਂ ਕਰਦਾ, ਕਿਸੇ ਨੂੰ ਵਿਘਨ ਨਹੀਂ ਪਾਉਂਦਾ ਹੈ, ਤੇ ਮਨ ਵੀ ਵਾਸ਼ਨਾ ਵੱਲੋਂ ਸੀਤਲ ਹੋ ਗਿਆ, ਛਾਤੀ ਸੀਨਾ ਵੀ ਸੀਤਲ ਹੋ ਗਿਆ ਹੈ, ਛਾਤੀ ਬੁੱਧ ਵੀ ਉਹਨਾਂ ਦੀ ਸੀਤਲ ਹੋ ਗਈ ਹੈ, ਮਿੱਥਿਆ ਪਦਾਰਥਾਂ ਨੂੰ ਨਿਸ਼ਚੈ ਕਰਨੋਂ ਹਟ ਗਈ।
ਰੂਪ ਰੰਗ ਸੂਖ ਧਨ ਜੀ ਕਾ,
ਉਹਨਾਂ ਦਾ ਰੂਪ ਦਿਲ ਦੀ ਸਫਾਈ ਹੈ। ਅਤੇ ਹੋਰ
ਰੰਗ
ਰੰਗ ਪ੍ਰੇਮ ਹੈ ਉਹਨਾਂ ਦੇ ਅੰਦਰ,
ਸੂਖ ਧਨ ਜੀ ਕਾ।
ਅਤੇ ਸੁਖ ਰੂਪ ਪਰਮੇਸ਼ਰ ਦਾ ਨਾਮ ਧੰਨ ਉਹਨਾਂ ਦੇ ਹਿਰਦੇ ਦਾ।
ਪਾਰ ਬ੍ਰਹਮ ਮੋਰੈ ਜਾਤੀ,
ਅਤੇ ਉਹਨਾਂ ਨੂੰ ਜਾਣਿਆ ਕਿ ਪਾਰਬ੍ਰਹਮ ਪਰਮੇਸ਼ਰ ਹੀ ਸਾਡਾ ਦਿਲ ਦੀ ਸਫਾਈ ਕਰਨ ਵਾਲਾ ਹੈ, ਉਸ ਦਾ ਹੀ ਨਾਮ ਧੰਨ ਹੈ ਸਾਡਾ, ਉਸੇ ਦਾ ਪ੍ਰੇਮ ਹੈ ਸਾਨੂੰ, ਉਸੇ ਦਾ ਭਗਤੀ ਰੰਗ ਚੜਿਆ ਹੋਇਆ ਹੈ। ਪਾਰ ਬ੍ਰਹਮ
ਪਾਰ ਬ੍ਰਹਮ ਮੋਰੈ ਜਾਤੀ।
ਮੇਰੇ ਪਾਰ ਬ੍ਰਹਮ ਹੀ ਮੇਰੀ ਜਾਤੀ ਉੱਤਮ ਜਾਤ ਹੈ। ਪਾਰ ਬ੍ਰਹਮ ਹੀ ਮੈਂ ਆਪਣੀ ਜਾਤ ਪਾਤ ਸਮਝਦਾ, ਹੋਰ ਨਾ ਜਾਤਾ ਨਾ ਪਾਤਾ ਨਾ ਤਾਤਾ ਨਾ ਮਾਤਾ, ਹੋਰ ਨਹੀਂ ਕੁਝ ਮੰਨਦੇ। ਪਾਰ ਬ੍ਰਹਮ ਮੋਰੀ ਬੁੱਧੀ ਨੂੰ ਜਾਤੀ ਜਾਣਨਾ ਕੀਤਾ ਹੈ।
ਰਸਨਾ ਰਾਮ ਰਸਾਇਣ ਮਾਤੀ,
ਸਾਡੀ ਰਸਨਾ ਤਾਂ ਰਾਮ ਜੋ ਰਸਾਂ ਦਾ ਘਰ ਹੈ, ਉਸ ਵਿੱਚ ਮਸਤ ਹੋ ਗਈ ਹੈ।
ਰੰਗ ਰੰਗੀ ਰਾਮ ਆਪਣੇ ਕੈ।
ਆਪਣੇ ਪਿਆਰੇ ਰਾਮ ਦੇ ਰੰਗ ਪ੍ਰੇਮ ਵਿੱਚ ਰੰਗੀ ਗਈ ਹੈ।
ਚਰਨ ਕਮਲ ਨਿਧ ਥਾਤੀ।
ਹਜ਼ੂਰ ਦੇ ਚਰਨਾਂ ਕਮਲਾਂ ਦੀ ਜਿਹੜੀ ਭਗਤੀ ਹੈ, ਇਹ ਨਿਧ ਖਜ਼ਾਨਾ ਹੈ, ਖਜ਼ਾਨੇ ਦੀ ਥਾਤੀ ਥੈਲੀ ਹੈ।
ਰਹਾਉ ਜਿਸ ਕਾ ਸਾ ਤਿਨ ਹੀ ਰਖ ਲੀਆ।
ਜਿਸ ਵਾਹਿਗੁਰੂ ਦੇ ਬਣੇ ਸੀ ਉਹਨਾਂ ਨੇ ਕਿਰਪਾ ਦਾ ਆਪਦਾ ਸੇਵਕ ਜਾਣ ਕੇ ਰੱਖਿਆ ਕਰ ਲਈ ਹੈ।
ਪੂਰਨ ਪ੍ਰਭ ਕੀ ਭਾਤੀ,
ਇਹ ਪੂਰਨ ਪ੍ਰਭੂ ਦੀ ਭਾਂਤ ਤਰ੍ਹਾਂ ਹੈ, ਤਰੀਕਾ ਹੈ, ਜੋ ਸ਼ਰਨ ਪੈਂਦਾ ਉਹਦੀ ਰੱਖਿਆ ਕਰਦਾ ਹੈ। ਇਉਂ ਪੂਰਨ ਪ੍ਰਭੂ ਦੀ ਇਹ ਭਾਂਤ ਹੈ, ਵਜਾਕਤ ਹੈ ਉਹਦੀ, ਇਸ ਤਰੀਕੇ ਦੇ ਨਾਲ ਸਭ ਦੀ ਰੱਖਿਆ ਕਰਦਾ ਹੈ। ਪੂਰਨ ਪ੍ਰਭੂ ਸਾਰਿਆਂ ਦੇ ਤਾਈਂ ਕੀ ਭਾਂਤੀ ਭਾਂਤੀ ਪ੍ਰਤੀਤ ਕਰਨ ਵਾਲਾ, ਪ੍ਰਕਾਸ਼ਨ ਵਾਲਾ ਹੈ।
ਮੇਲ ਲਿਓ ਆਪੇ ਸੁਖ ਦਾਤੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੁਖਦਾਤਾ ਅਕਾਲ ਪੁਰਖ ਨੇ ਆਪਦੇ ਨਾਲ ਮੇਲ ਲਿਆ ਹੈ।
ਨਾਨਕ ਹਰ ਰਾਖੀ ਪਾਤੀ।
ਅਕਾਲ ਪੁਰਖ ਵਾਹਿਗੁਰੂ ਹਰੀ ਨੇ ਸੱਚੇ ਪਾਤਸ਼ਾਹ ਜੀ ਕਹਿੰਦੇ ਪਤ ਰੱਖੀ ਹੈ, ਉਸ ਪਤੀ ਪਰਮੇਸ਼ਰ ਰੱਖਣਾ ਕੀਤੀ ਹੈ। ਇੱਜ਼ਤ ਵਕਾਰਾਂ ਕਰਕੇ ਵਕਾਰੀ ਨਹੀਂ ਹੋਏ, ਦੁਨੀਆ ਦੇ ਪਾਪਾਂ ਕਰਕੇ ਪਾਪੀ ਨਹੀਂ ਹੋਏ, ਐਸੀ ਪਤ ਅਵਰੋਹ ਰੱਖਣਾ ਕੀਤੀ ਹੈ ਪਰਮੇਸ਼ਵਰ ਨੇ।
ਧਨਾਸਰੀ ਮਹੱਲਾ ਪੰਜਵਾ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰੇ ਨਿਵਰਹਿ।
ਹੇ ਅੰਤਰਜਾਮੀ ਵਾਹਿਗੁਰੂ ਸੰਗਤਾਂ ਦੀ ਰੱਖਿਆ ਦਾ ਸ਼ਬਦ ਉਚਾਰਦੇ ਹੈ। ਦੂਤ ਜੋ ਹੋਣਗੇ ਦੁਸ਼ਮਣੀ ਕਰਨ ਵਾਲੇ ਚੁਗਲ ਆਦਿਕ ਪੁਰਖ ਤੇ ਦੁਸ਼ਮਣੀ ਕਰਨ ਵਾਲੇ ਜੋ ਤੁਰਕ ਆਦਿਕ ਹੈ, ਇਹ ਸੰਗਤਾਂ ਨੂੰ ਦੁੱਖ ਦੇਣ ਵਾਲੇ ਸਾਰੇ ਤੁਹਾਥੋਂ ਹੀ ਨਿਵਰਤ ਹੋ ਸਕਦੇ ਹੈ। ਦੂਤ ਕਾਮ ਕ੍ਰੋਧ ਆਦਿਕ ਦੁਸ਼ਮਣੀ ਕਰਨ ਵਾਲੇ ਰਾਗ ਦ્વੈਖ ਆਦਿਕ, ਦੂਤ ਚੁਗਲੀ ਸੁਭਾਅ ਵਾਲੇ ਜਿਹੜੇ ਲੋਕ ਚੁਗਲ ਹਨਗੇ, ਚੁਗਲੀਆਂ ਲਾਉਣ ਵਾਲੇ, ਦੁਸ਼ਮਣ ਕਾਮ ਕ੍ਰੋਧ ਆਦਿਕ ਸਾਰੇ ਤੇਰੇ ਪਾਸੋਂ ਜਮਦੂਤ ਤੇ ਕਾਮ ਕ੍ਰੋਧ ਦੁਸ਼ਮਣ ਵੀ ਸਭ ਆਪਦੇ ਪਾਸੋਂ ਹੀ ਨਿਵਰਤ ਹੁੰਦੇ ਹਨ।
ਪ੍ਰਗਟ ਪ੍ਰਤਾਪ ਤੁਮਾਰਾ,
ਆਪ ਦਾ ਮਰਾ ਬੜਾ ਤੇਜ ਪ੍ਰਤਾਪ ਸੰਸਾਰ ਵਿੱਚ ਹੈ।
ਜੋ ਜੋ ਤੇਰੇ ਭਗਤ ਦੁਖਾਏ,
ਜੋ ਜੋ ਮਾਰਾ ਆਪਦੇ ਭਗਤਾਂ ਨੂੰ ਦੁੱਖ ਦਿੰਦਾ ਹੈ,
ਉਹ ਤਤ ਕਾਲ ਤੁਮ ਮਾਰਾ।
ਉਹਨਾਂ ਨੂੰ ਝੱਟ ਹੀ ਸੱਚੇ ਪਾਤਸ਼ਾਹ ਤੁਸੀਂ ਮਾਰ ਦਿੱਤਾ ਹੈ। ਜਿਵੇਂ ਪ੍ਰਹਿਲਾਦ ਦੀ ਰੱਖਿਆ ਵੇਲੇ ਹਰਨਾਕਸ਼ ਨੂੰ ਨਹੁੰਆਂ ਨਾਲ ਹੀ ਪਾੜ ਕੇ ਮਾਰ ਦਿੱਤਾ।
ਨਿਰਖੋ ਤੁਮਰੀ ਓਰ ਹਰ ਨੀਤ।
ਹੇ ਪਰਮੇਸ਼ਰ, ਤੇਰੀ ਤਰਫ ਹੀ ਹਮੇਸ਼ਾ ਅਸੀਂ ਤੱਕਦੇ ਰਹਿੰਦੇ ਹਾਂ ਪ੍ਰੇਮ ਦੇ ਨਾਲ।
ਮੁਰਾਰ ਸਹਾਇ ਹੋ ਦਾਸ ਕੋ,
ਹੇ ਮੁਰਾਰੀ ਪਰਮੇਸ਼ਰ, ਆਪਦੇ ਸੇਵਕਾਂ ਨੂੰ ਸਹਾਇਕ ਹੋਵੋ ਆਪ।
ਕਰ ਗਹਿ ਉਧਰਹੁ ਮੀਤ।
ਹੇ ਮੇਰੇ ਮਿੱਤਰ ਅਕਾਲ ਪੁਰਖ, ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਸੰਸਾਰ ਸਮੁੰਦਰ ਤੋਂ ਉਧਾਰ ਲਓ, ਬਚਾ ਲਓ।
ਰਹਾਉ ਸੁਣੀ ਬੇਨਤੀ ਠਾਕੁਰ ਮੇਰਾ,
ਜਦੋਂ ਇਸ ਪ੍ਰਕਾਰ ਅਰਜ਼ ਕੀਤੀ, ਮੇਰੇ ਠਾਕੁਰ ਅਕਾਲ ਪੁਰਖ ਨੇ ਬੇਨਤੀ ਸੁਣ ਲਈ।
ਖਸਮਾਨਾ ਕਰ ਆਪ।
ਆਪ ਹੀ ਖਸਮਾਨਾ ਪੱਖ ਕੀਤਾ ਆਪਦੇ ਸੇਵਕਾਂ ਦਾ ਸੱਚੇ ਪਾਤਸ਼ਾਹ ਜੀ ਨੇ।
ਨਾਨਕ ਆਨੰਦ ਭਏ ਦੁਖ ਭਾਗੇ,
ਸਤਿਗੁਰੂ ਜੀ ਕਹਿੰਦੇ ਇਸ ਪ੍ਰਕਾਰ ਆਨੰਦ ਸਰੂਪ ਵਿੱਚ ਸਥਿਤ ਹੋ ਗਏ ਹੈ। ਜੰਮਣ ਮਰਨ ਦੇ ਦੁੱਖ ਸਾਰੇ ਨਿਵਰਤ ਹੋ ਗਏ, ਭੱਜ ਗਏ।
ਸਦਾ ਸਦਾ ਹਰ ਜਾਪ।
ਸਦਾ ਸਦਾ ਵਾਹਿਗੁਰੂ ਦਾ ਜਾਪ ਕਰਦੇ ਹਾਂ।
ਧਨਾਸਰੀ ਮਹੱਲਾ ਪੰਜਵਾ। ਚਤਰ ਦਿਸ਼ਾ ਕੀਨੋ ਬਲ ਆਪਣਾ,
ਮਹਾਰਾਜ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਦਾ ਸ਼ਬਦ ਉਚਾਰਦੇ ਹੈ। ਭਾਈ ਚਾਰ ਦਿਸ਼ਾ ਵਿੱਚ ਆਪਦਾ ਬਲ ਵਾਹਿਗੁਰੂ ਨੇ ਸ਼ਕਤੀ ਦਾ ਕਰ ਦਿੱਤਾ ਹੈ।
ਸਿਰ ਉਪਰ ਕਰ ਧਾਰਿਓ।
ਗੁਰੂ ਹਰਗੋਬਿੰਦ ਸਾਹਿਬ ਦੇ ਸਿਰ ਤੇ ਆਪਣਾ ਕਿਰਪਾ ਦਾ ਹੱਥ ਰੱਖਿਆ ਹੈ। ਚਾਰੇ ਦਿਸ਼ਾ ਉੱਤਰ ਦੱਖਣ ਪੂਰਬ ਪੱਛਮ ਵਿੱਚ ਵਾਹਿਗੁਰੂ ਜੀ ਦਾ ਬਲ ਭਰ ਕੋਈ ਦੁਸ਼ਮਣੀ ਕਰਨ ਵਾਸਤੇ ਨਹੀਂ ਆ ਸਕਦਾ।
ਨਿਮਾਣਿਆ
ਚਾਰੇ ਦਿਸ਼ਾ ਚਾਰੇ ਅੰਤःਕਰਨ ਮਨ ਬੁੱਧ ਚਿੱਤ ਹੰਕਾਰ ਹੈ ਜਿਹੜੇ, ਇਹਦੇ ਚ ਆਪਦਾ ਵਿਵੇਕ ਦਾ ਬਲ ਸੱਚੇ ਪਾਤਸ਼ਾਹ ਨੇ ਪਾਉਣਾ ਕੀਤਾ ਹੈ। ਚਤੁਰ ਦਿਸ਼ਾ ਚਾਰ ਦਿਸ਼ਾ ਜਿਹੜੀਆਂ ਹਨਗੀਆਂ, ਚਾਰੇ ਅੰਤःਕਰਨ ਦੀਆਂ ਬਿਰਤੀਆਂ, ਮਨ ਦੀ ਸੰਕਲਪ ਉਠਾਉਣਾ, ਬੁੱਧੀ ਦਾ ਪਦਾਰਥ ਨਿਸ਼ਚੈ ਕਰਨੇ, ਹੰਗਤਾ ਆਦਿਕ ਤੇ ਚਿਤਵਣੀ ਆਦਿਕ, ਇਹਨਾਂ ਵਿੱਚ ਆਪ ਦਾ ਬਲ ਨਾਮ ਦਾ ਪਾਤਾ ਮਾਰਨ ਪਾਉਣਾ ਕੀਤਾ ਹੈ।
ਸਿਰ ਉਪਰ ਕਰ ਧਾਰਿਓ।
ਸਿਰ ਦੇ ਉੱਤੇ ਕਿਰਪਾ ਦਾ ਹੱਥ ਮਹਾਰਾਜ ਸਾਹਿਬ ਰੱਖਿਆ ਕੀਤੀ, ਰੱਖਣਾ ਕੀਤਾ।
ਕਿਰਪਾ ਕਟਾਖ ਅਵਲੋਕਨ ਕੀਨੋ,
ਆਪਦੇ ਸੇਵਕਾਂ ਨੂੰ ਕਿਰਪਾ ਦ੍ਰਿਸ਼ਟੀ ਨਾਲ ਕੱਟ ਕੇ ਅੱਖ ਜੀ ਨੂੰ ਤੱਕ ਝਾਕੀਏ, ਦ੍ਰਿਸ਼ਟੀ ਦਾ ਮਤਲਬ ਹੈ ਕਿਰਪਾ ਦ੍ਰਿਸ਼ਟੀ ਦੇ ਕਰਕੇ ਦੇਖਣਾ ਕੀਤਾ।
ਦਾਸ ਕਾ ਦੂਖ ਬਿਦਾਰਿਓ।
ਆਪਦੇ ਸੇਵਕਾਂ ਦਾ ਜੰਮਣ ਮਰਨ ਦਾ ਦੁੱਖ ਸਾਰਾ ਹੀ ਮੇਟ ਦਿੱਤਾ ਹੈ।
ਹਰ ਜਨ ਰਾਖੇ ਗੁਰ ਗੋਬਿੰਦ,
ਮਹਾਰਾਜ ਸਾਹਿਬ ਨੇ, ਅਕਾਲ ਪੁਰਖ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਦੇ ਜਨ ਜਾਣ ਕੇ ਰੱਖ ਲਏ ਸੱਚੇ ਪਾਤਸ਼ਾਹ ਨੇ। ਹਰ ਜਨ ਰਾਖੇ ਗੁਰੂ ਗੋਬਿੰਦ, ਗੁਰੂ ਜੋ ਅਕਾਲ ਪੁਰਖ ਹੈ ਉਸ ਨੇ ਆਪਦੇ ਹਰੀਜਨ ਸੇਵਕ ਜਾਣ ਕੇ ਰੱਖਿਆ ਕੀਤੀ ਹੈ।
ਕੰਠ ਲਾਏ ਆਵਗੁਣ ਸਭ ਮੇਟੇ।
ਆਪਦੇ ਅਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਕੇ ਸਾਰੇ ਜੰਮਣ ਮਰਨ ਦੇ ਸਾਡੇ ਔਗਣ ਜਿਹੜੇ ਸੀ ਮੇਟ ਦਿੱਤੇ, ਦੇਣ ਵਾਲੇ ਵਿਕਾਰ ਆਦਿਕ।
ਦਇਆਲ ਪੁਰਖ ਬਖਸ਼ੰਦ,
ਉਹ ਦਇਆ ਦਾ ਘਰ ਵਾ, ਪੂਰਨ ਬਖਸ਼ਾਂ ਦੇ ਕਰਨ ਵਾਲਾ ਬਖਸ਼ਿੰਦ ਹੈ ਵਾਹਿਗੁਰੂ।
ਰਹਾਉ। ਜੋ ਮੰਗਹਿ ਠਾਕੁਰ ਆਪਣੇ ਤੇ,
ਠਾਕੁਰ ਸੁਆਮੀ ਆਪਣੇ ਅਕਾਲ ਪੁਰਖ ਦੇ ਪਾਸੋਂ ਜੋ ਵੀ ਪਦਾਰਥ ਮੰਗੀਦਾ ਹੈ,
ਸੋਈ ਸੋਈ ਦੇਵੈ।
ਉਹ ਪਦਾਰਥ ਸੱਚੇ ਪਾਤਸ਼ਾਹ ਧਰਮ ਅਰਥ ਕਾਮ ਮੋਖ ਸਭ ਕੁਝ ਦੇ ਦਿੰਦਾ ਹੈ।
ਨਾਨਕ ਦਾਸ ਮੁਖ ਤੇ ਜੋ ਬੋਲੇ,
ਸਤਿਗੁਰੂ ਜੀ ਕਹਿੰਦੇ ਨੇ ਸੇਵਕ ਭਾਵ ਧਾਰ ਕੇ ਜੋ ਗੁਰੂ ਸਾਹਿਬ ਜੀ ਕਹਿੰਦੇ ਮੁਖੋਂ ਬੋਲੀਦਾ ਹੈ,
ਈਹਾ ਊਹਾ ਸੱਚ ਹੋਵੈ।
ਉਹ ਇਸ ਲੋਕ 'ਚ ਵੀ ਸੱਚਾ ਵਰਤਾਰਾ ਵਰਤਦਾ ਹੈ, ਪਰਲੋਕ 'ਚ ਵੀ ਉਵੇਂ ਸੱਚਾ ਹੁੰਦਾ ਹੈ।